Punjab ਦੇ ਸਾਬਕਾ ਮੁੱਖ ਮੰਤਰੀ captain amrinder singh ਨੇ Punjab ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਖਿਲਾਫ ਪ੍ਰਕਾਸ਼ਿਤ ਕੀਤੀ ਵਿਵਾਦਤ ਚਿੱਠੀ ਦੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਅਤੇ ਉਹਨਾਂ ਨੇ ਅਕਾਲੀ ਦਲ ਦੀ ਇਸ ਨੂੰ ਸਾਜ਼ਿਸ਼ ਕਰਾਰ ਦਿੱਤਾ ਹੈ। ਦਿੱਲੀ ਵਿੱਚ ਸਾਡੇ ਪੱਤਰਕਾਰ ਰਸ਼ਪਾਲ ਦਸਗੋਤਰਾ ਨਾਲ ਇੱਕ ਖਾਸ ਗੱਲਬਾਤ ਦੌਰਾਨ ਉਹਨਾਂ ਕਿਹਾ ਹੈ ਕਿ ਉਹ Punjab ਕਾਂਗਰਸ ਦੇ ਪ੍ਰਧਾਨ ਬਾਜਵਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ।
Punjab ਦੀ ਰਾਜਨੀਤੀ ਵਿੱਚ ਇੱਕ ਬਵਾਲ ਮਚਿਆ ਹੋਇਆ ਇੱਕ letter ਨੂੰ ਲੈ ਕੇ, ਉਸ letter ਤੇ ਸਾਰੀ ਗੱਲ ਕਰਨ ਲਈ ਅੱਜ captain amrinder singh ਸਾਡੇ ਨਾਲ ਨੇ। ਸਰ, ਇਹ ਜਿਹੜਾ letter ਹੈ, ਇਹ ਕਿਹਨੇ ਲਿਖਿਆ, ਕਿੱਥੋਂ ਆਇਆ, ਕੀ ਮਤਲਬ ਕੀ ਕਿਸ ਤਰੀਕੇ
ਤੁਸੀਂ ਉਹ ਦੱਸੋ ਮੈਨੂੰ, ਤੁਸੀਂ ਉਹ ਕੱਢੀ ਜਾ ਰਹੇ ਹੋ, ਤੁਸੀਂ ਅਖਬਾਰਾਂ 'ਚ ਲਿਖਦੇ ਹੋ, ਤੁਸੀਂ ਦੱਸੋ ਕਿੱਥੋਂ ਚਿੱਠੀ ਆਈ ਹੈ। ਮੈਨੂੰ ਕੀ ਪਤਾ ਕਿੱਥੋਂ ਆਈ ਹੈ ਚਿੱਠੀ। ਬਗੈਰ ਮੈਨੂੰ ਕੋਈ ਪੁੱਛੇ ਅਖਬਾਰਾਂ 'ਚ ਇਹ ਆ ਰਿਹਾ ਕਿ ਜੀ ਅਮਰਿੰਦਰ ਸਿੰਘ ਦੀ ਚਿੱਠੀ, ਕਿ ਚਿੱਠੀ ਕਿ ਚਿੱਠੀ ਕਿੱਥੋਂ? ਮੈਂ ਕੋਈ ਚਿੱਠੀ on this issue Congress president ਨੂੰ ਕਦੇ ਵੀ ਨਹੀਂ ਲਿਖੀ, ਔਰ ਮੈਂ ਲਿਖੀਆਂ ਬਹੁਤ ਨੇ, ਮੈਂ ਲਿਖੀਆਂ, ਉਹਨਾਂ ਨਾਲ ਗੱਲਬਾਤ ਵੀ ਬੜੀ ਕੀਤੀ ਹੈ, but not on this issue. I see in the Tribune today Amarinder Singh letter B J P is quoting and Amarinder somebody else is quoting. ਇਹ ਕਿਆ ਹੈ? This is completely wrong ਹੈ। पता नहीं कहाँ से निकली और किसने शुरू की या फैब्रिकेट की, I don't know. We'll find out, we'll come to know.
ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹਦੇ ਤੇ ਇੱਕ ਇਨਕੁਆਇਰੀ ਇਨੀਸ਼ੀਏਟ ਹੋਣੀ ਚਾਹੀਦੀ, ਕਿਉਂਕਿ ਜਿਹੜੀ ਅ, ਇਹ ਖਬਰ ਹੈ ਕਿਤੇ ਨਾ ਕਿਤੇ ਇਹ ਮੈਸੇਜ ਦੇ ਰਹੀ ਹੈ ਕਿ ਜਿਹੜਾ ਜਿਹੜਾ ਕਾਂਗਰਸ ਹੈ ਅ, Punjab ਵਿੱਚ ਉਹ ਸਪਲਿਟ।
ਦੇਖੋ, ਮੈਂ ਤੁਹਾਨੂੰ ਦੱਸਾਂ, ਇਹ ਕੰਮ 'ਚ ਅਕਾਲੀ ਦਲ ਮਾਹਰ ਹੈ। You don't know what they fabricate and what they don't do. They are masters in this sort of thing. ਸ਼ਾਇਦ ਉਧਰ ਜਦ ਅਸੀਂ ਪੜਤਾਲ ਕਰਾਂਗੇ, ਪਤਾ ਲੱਗ ਜੂ ਕਿੱਥੋਂ ਆਈ ਹੈ।
ਪਰ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਤੋਂ ਪਹਿਲੇ ਇਹ ਜਿਹੜਾ ਪੂਰਾ ਬਵਾਲ ਖੜਾ ਹੋ ਗਿਆ, ਤੁਹਾਨੂੰ ਕੀ ਲੱਗਦਾ ਹੈ ਇਸ ਦੇ ਨਾਲ ਕਾਂਗਰਸ ਨੂੰ?
ਇਹ ਕੋਈ ਇਸ਼ੂ ਨਹੀਂ ਹੈ, this is no non issue. ਤੁਹਾਡਾ ਖਿਆਲ Punjab ਦੇ ਵਿੱਚ ਲੋਕ ਨਹੀਂ ਜਾਣਦੇ ਕਿ ਬਾਜਵਾ ਕੀ ਹੈ, ਕੌਣ ਹੈ, ਕਿੱਥੇ ਹੈ? ਇਹ ਸਾਰੀ ਦੁਨੀਆ ਤੇ ਜਾਣਦੀ ਹੈ ਉਹਨਾਂ ਨੂੰ। ਤਾਂ ਮੈਨੂੰ ਕੁਝ ਕਹਿਣ ਦੀ ਜਾਂ ਕੁਝ, there is no there is no question of this making a major issue on Punjab. ਮੈਨੂੰ ਵੀ ਸਾਰੇ ਜਾਣਦੇ ਨੇ, ਸਾਰੇ ਜਾਣਦੇ ਨੇ। Punjab ਦੀ ਲੜਾਈ ਤਾਂ ਵੱਖ ਦੂਜੀ ਗੱਲ ਹੋਏਗੀ, ਇਹ ਹੋਏਗੀ ਔਨ the national level. ਸਾਡੇ ਕੋਲ ਤੇਰਾਂ ਸੀਟਾਂ ਨੇ, ਸਾਡੀ ਕੋਸ਼ਿਸ਼ ਹੋਏਗੀ ਕਿ ਕਾਂਗਰਸ ਪ੍ਰੈਜ਼ੀਡੈਂਟ ਨੂੰ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਦੇਈਏ, but that is going to be the fight. ਕੋਈ Punjab 'ਚ ਵਿਵਾਦ ਨਹੀਂ ਹੈ ਇਸ ਤੇ।
ਜਿਸ ਤਰੀਕੇ ਦਾ ਇਸ ਮੌਕੇ ਮਾਹੌਲ ਹੈ, ਦੋ ਹਜ਼ਾਰ ਚੌਦਾਂ ਨੂੰ ਦੀ ਇਲੈਕਸ਼ਨ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕਿੰਨੀਆਂ ਸੀਟਾਂ ਕੱਢ ਸਕਦੇ ਹੋ?
ਮਾਹੌਲ ਮਾਹੌਲ ਤਾਂ ਅਕਾਲੀਆਂ ਦਲ ਨੇ, ਦੇਖੋ, ਪੁਲਿਸ ਵਰਤਣੀ ਹੈ ਉਹਨਾਂ ਨੇ, ਗੁੰਡੇ ਵਰਤਣੇ ਨੇ ਉਹਨਾਂ ਨੇ, ਡਾਂਗਾ ਚਲਾਉਣੀਆਂ ਨੇ, ਸਭ ਕੁਝ ਕਰਨਾ ਹੈ। They will arm twist. ਮੇਰਾ ਖਿਆਲ ਪੈਸਿਆਂ ਦੀ ਤਾਂ ਕੋਈ ਘਾਟ ਹੀ ਨਹੀਂ ਉਹਨਾਂ ਕੋਲ, ਸਭ ਕੁਝ ਵਰਤਣਗੇ। So we have to face up to that, we will face. ਮੈਂ ਮੈਨੂੰ ਸੋਲਾਂ ਸਾਲ ਹੋ ਗਏ ਇਸ ਕੰਮ 'ਚ, ਫਿਰ ਫੇਸ ਕਰਾਂਗੇ ਅਸੀਂ।
ਲੇਕਿਨ ਕਿਆ ਜਿਸ ਤਰੀਕੇ ਦੀ ਇਸ ਮੌਕੇ ਨਵੀਂ ਟੀਮ ਬਣਾਈ ਗਈ ਹੈ Punjab ਵਿੱਚ, ਪ੍ਰਦੇਸ਼ ਕਾਂਗਰਸ ਕਮੇਟੀ ਜਿਸ ਤਰੀਕੇ ਦੀ ਫਾਰਮ ਕੀਤੀ ਗਈ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਫੀਸ਼ੀਐਂਟ ਹੈ ਜਾਂ ਇਹਨੂੰ ਹੋਰ ਵੀ ਸਟਰੈਂਥਨ ਕਰਨ ਦੀ ਇਸ ਮੌਕੇ ਜ਼ਰੂਰਤ ਹੈਗੀ ਹੈ?
Team is only to run the local issue. ਬਾਕੀ ਅਸੀਂ ਸਾਰੇ ਬੈਠੇ ਹਾਂ, we will all come and help out. ऐसी कोई बात नहीं है। ये it's not Bajwa's fight है, हमारी सारे की लड़ाई है, मेरी भी लड़ाई है इसमें, तो हम लड़ेंगे इस पर पूरी तरह। ओके।
captain amrinder singh ਦਾ ਕਹਿਣਾ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਖਾਲੀ ਅ, ਮ, ਜਿਹੜੇ ਪ੍ਰਦੇਸ਼ ਅ- ਅਧਿਅਕਸ਼ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀ ਲੜਾਈ ਨਹੀਂ ਹੈਗੀ, ਇਹ ਸਾਰਿਆਂ ਦੀ ਇਕੱਠੀ ਲੜਾਈ ਹੈ ਔਰ ਇਹਦੇ ਤੇ ਉਹ ਕਿਤੇ ਨਾ ਕਿਤੇ ਅ, ਇਹ ਫਾਈਟ ਜਿਹੜੀ ਹੈ ਉਹ ਲੜਨਗੇ ਔਰ ਜਿਹੜੀ ਅ, ਅਮ, ਅ, ਜਿਹੜੀ ਅ, Punjab ਵਿੱਚ ਕਾਂਗਰਸ ਦੇ ਜਿਹੜੇ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਹੈ, ਉਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਲੈਣ ਕੇ ਆਉਣਗੇ। ਕੈਮਰਾਮੈਨ ਨਸੀਬ ਸਿੰਘ ਦੇ ਨਾਲ ਰਸ਼ਪਾਲ ਦਸਗੋਤਰਾ, Day and Night News, Delhi.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।